ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਵਾਹਿਗੁਰੂ ਸਾਰਿਆਂ ਦੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਅੱਜ ਪ੍ਰਧਾਨ ਜੀ ਦੇ ਲੱਗੇ ਹੋਏ ਕਣਕ ਵਢਾਉਣ। ਅੱਜ ਚੱਲ ਰਿਹਾ ਜੀ ਅਖੀਰਲਾ ਦਿਨ ਪ੍ਰਧਾਨ ਜੀ ਦੀ ਮਸ਼ੀਨ ਦਾ। ਪਹਿਲਾਂ ਤਾਂ ਟਰੈਕਟਰ ਦੇ ਕਰੋ ਦਰਸ਼ਨ, ਨਵਾਂ ਲਿਆਂਦਾ ਪ੍ਰਧਾਨ ਜੀ ਨੇ, 855। ਹਾਂਜੀ ਪ੍ਰਧਾਨ ਜੀ, ਇਹ ਕਣਕ ਹੁਣ ਅੱਜ ਕਾਹਦੇ ਲਾਸਟ 'ਚ ਵੱਢਣ ਲੱਗੇ ਆ?
ਇਹ ਜੀ ਕਣਕ ਦਾ ਨਵਾਂ ਬੀਜ ਆ।
ਕਿਹੜਾ ਏ?
ਕਾਲਾ, ਕਾਲੀ ਕਣਕ ਆ, ਦੇਖਿਓ ਤੁਸੀਂ।
ਇਹਦਾ ਰੇਟ ਰੂਟ ਦਾ ਫਰਕ?
ਰੇਟ ਦਾ ਵੀ ਫਰਕ ਹੈ ਜੀ, ਝਾੜ ਵੀ ਘੱਟ ਆ ਜਾਣੀ ਇਹਦਾ।
ਇਹ ਸ਼ੂਗਰ ਫ੍ਰੀ ਆ?
ਸ਼ੂਗਰ ਫ੍ਰੀ ਦੱਸਦੇ ਆ। ਇਹਦੇ 'ਚ ਕੋਈ ਬੀਜ ਰੇਹ ਨਹੀਂ ਪਾਇਆ, ਕੋਈ ਸਪਰੇਅ ਨਹੀਂ ਕਰੀ। ਪਹਿਲੀ ਵਾਰੀ ਕਣਕ ਬੀਜੀ ਹੈ ਖੇਤ ਵਿੱਚ, ਤਾਂ ਕਰਕੇ ਕਣਕ ਵੀ ਤਕੜੀ ਹੈ।
ਇਹ ਤਾਂ ਹੀ ਤਾਂ ਬਾਅਦ ਚ ਲੱਗੇ ਹੀ ਵੱਢਣ ਇਹ। ਅਖੀਰ ਚ ਹੁਣ ਕੰਮ ਨਿਬੜ ਗਿਆ ਅੱਜ, ਵਾਹੀ ਰਹਿੰਦੀ, ਤਾਂ ਹੀ ਲੱਗੇ ਅਖੀਰ ਚ ਵੱਢਣ। ਕਾਲੀ ਕਣਕ ਆ। ਬਾਕੀ ਦੇਖਦੇ ਤੁਹਾਨੂੰ ਦਾਣਿਆਂ ਦੇ ਵੀ ਕਰਾਉਣੇ ਦਰਸ਼ਨ, ਟੈਂਕ ਭਰੇ ਤੇ। ਕਣਕ ਤਾਂ ਵਧੀਆ ਖੜੀ ਐ, ਐਨ ਫਸੀ ਖੜੀ ਆ ਕਾਲੇ ਰੰਗ ਦੀ। ਇਹ ਆ ਇਹ ਦਾਣਾ ਕਾਲਾ। ਬਾਕੀ ਤੁਹਾਨੂੰ ਉੱਧਰ ਦਿਖਾਉਣਾ ਮੈਂ ਟਰਾਲੀ 'ਚ ਪਏ ਤੇ ਦਾਣੇ। ਕਰੋ ਜੀ ਚੈੱਕ, ਜਮਾ ਕਾਲੀ ਐਨ, ਰੰਗ ਵੀ ਕਾਲਾ ਐਨ, ਪਤਾ ਲੱਗਦਾ ਵੀ ਹਾਂ ਵਾਕਈ ਕਾਲੀ ਆ। ਦੇਖੋ ਐਨ ਸ਼ੂਗਰ ਫ੍ਰੀ। ਆਪਾਂ ਨੇ ਲੈ ਲੈਣਾ 50 ਕਿਲੋ ਬੀਜ, ਗਾਹਾਂ ਨੂੰ ਜਿੰਨਾ ਮਰਜ਼ੀ ਲੈ ਲਓ ਫਿਰ ਆਪਾਂ ਤੇ। ਪ੍ਰਧਾਨ ਜੀ ਤੇ ਲੈ ਲੈਣਾ ਆਪਾਂ ਨੇ 50 ਕਿਲੋ ਬੀਜ। ਬੱਲ ਵੀ ਦੇਖੋ ਕਿੱਡੀ ਇੱਕ ਗਿੱਠ ਦੀ ਬੱਲ। ਚੱਲ ਰਿਹਾ ਜੀ ਅੱਜ ਤੂੜੀ ਬੁਣਾਈ ਦਾ ਕੰਮ, ਦੋ ਝੱਟਾਂ 'ਚ ਸਿਰੇ ਲੱਗੂਗਾ। ਲੱਗਿਆ ਹਰਦੀਪ ਬੈਂਸ ਬਣਾਉਣ, ਮੁੰਡਾ ਮਿਹਨਤੀ ਬਹੁਤ ਹੈ ਇਹ। ਜਿਹੜਾ ਆਪਾਂ ਨੇ ਟਰਾਇਲ ਵਾਸਤੇ ਬੀਜਿਆ ਤਾ ਨਾ ਗੰਨਾ 95 ਔਰ 96, ਉਹਦੇ ਪਰ ਲੱਗਿਆ ਐਟਰਾਜੀਨ ਨਾਲ ਸਨਕੋਰ ਕਰਨ, ਕੱਖ ਨਹੀਂ ਮੁੜ ਕੇ ਹੋਊਗਾ। ਪਾਣੀ ਲਾਇਆ ਤਾ ਸਵੇਰੇ, ਮਿੱਟੀ ਥੋੜ੍ਹੀ ਜਿਹੀ ਖੁਸ਼ਕ ਜੀ ਆ, ਛੇਤੀ ਬੱਤ ਆ ਗਿਆ। ਬਾਕੀ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਜਰੂਰ ਲਾਈਕ, ਸ਼ੇਅਰ, ਕਮੈਂਟ ਕਰਦੇ ਕਰੋ। ਸਤਿ ਸ਼੍ਰੀ ਅਕਾਲ ਜੀ।